ਸਬ ਡਿਵੀਜ਼ਨ ਸ਼ਾਹਕੋਟ ਦੇ ਡੀਐਸਪੀ ਅਮਨਦੀਪ ਸਿੰਘ ਦੀ ਬਦਲੀ ਹੋਣ ਕਾਰਨ ਉਹਨਾਂ ਦੀ ਜਗ੍ਹਾ ਸੀ ਓਂਕਾਰ ਸਿੰਘ ਬਰਾੜ ਨੇ ਬਤੌਰ ਡੀਐਸਪੀ ਸ਼ਾਹਕੋਟ ਆਪਣਾ ਚਾਰਜ ਸੰਭਾਲ ਲਿਆ ਹੈ। ਇਸ ਮੌਕੇ ਸ਼ਾਹਕੋਟ, ਮਹਿਤਪੁਰ ਅਤੇ ਲੋਹੀਆਂ ਅਧੀਨ ਪੈਂਦੇ ਥਾਣਿਆਂ, ਪੁਲਿਸ ਚੌਂਕੀ ਦੇ ਅਧਿਕਾਰੀਆਂ, ਮੁਲਾਜ਼ਮਾਂ ਅਤੇ ਇਲਾਕੇ ਦੇ ਲੋਕਾਂ ਵੱਲੋਂ ਨਵੇਂ ਆਏ ਡੀਐਸਪੀ ਦਾ ਗੁਲਦਸਤੇ ਭੇਟ ਕਰਕੇ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਡੀਐਸਪੀ ਓਂਕਾਰ ਸਿੰਘ ਬਰਾੜ ਸ਼ਾਹਕੋਟ ਵਿਖੇ ਬਤੌਰ ਐਸਐਚਓ ਵੀ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਹਨ ਅਤੇ ਉਹ ਇਨਸਾਫ ਪਸੰਦ ਤੇ ਮਿਹਨਤੀ ਅਧਿਕਾਰੀ ਹੋਣ ਕਾਰਨ ਹਰ ਇੱਕ ਦੇ ਹਰਮਨ ਪਿਆਰੇ ਹਨ। ਇਸ ਮੌਕੇ ਚਾਰਜ ਸੰਭਾਲ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਬਰਾੜ ਨੇ ਕਿਹਾ ਕਿ ਸਬ ਡਿਵੀਜ਼ਨ ਸ਼ਾਹਕੋਟ ਅਧੀਨ ਪੈਂਦੇ ਸਾਰੇ ਥਾਣਿਆਂ ਵਿੱਚ ਹਰ ਵਿਅਕਤੀ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ ਅਤੇ ਕਿਸੇ ਵੀ ਵਿਅਕਤੀ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਮਾੜੇ ਅਨਸਰਾਂ ਤੇ ਨਕੇਲ ਕੱਸੀ ਜਾਵੇਗੀ ਅਤੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਵਾਹਨ ਚਾਲਕ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇਗਾ ਅਤੇ ਲੋਕਾਂ ਦੇ ਸਹਿਯੋਗ ਨਾਲ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਬਿਨਾਂ ਦਸਤਾਵੇਜ਼ ਦੇ ਵਾਹਨ ਚਲਾਉਣ ਵਾਲਿਆਂ ਅਤੇ ਦੋ ਪਹੀਆ ਵਾਹਨਾਂ ਤੇ ਤਿੰਨ ਤੋਂ ਚਾਰ ਸਵਾਰ ਨੌਜਵਾਨਾਂ ਤੇ ਵਿਅਕਤੀਆਂ ਖਿਲਾਫ ਵੀ ਤੁਰੰਤ ਐਕਸ਼ਨ ਲਿਆ ਜਾਵੇਗਾ। ਉਹਨਾਂ ਕਿਹਾ ਕਿ ਥਾਣੇ ਦੇ ਕੰਮਾਂ ਵਿੱਚ ਬਿਨਾਂ ਕਿਸੇ ਵਜ੍ਹਾ ਦਖਲ ਅੰਦਾਜ਼ੀ ਕਰਨ ਵਾਲੇ ਵਿਅਕਤੀਆਂ ਖਿਲਾਫ ਸਰਕਾਰੀ ਕੰਮ ਵਿੱਚ ਵਿਘਨ ਪਾਉਣ ਕਾਰਨ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪੁਲਿਸ ਹਮੇਸ਼ਾ ਲੋਕਾਂ ਦੀ ਸੇਵਾ ਵਿੱਚ ਤਤਪਰ ਹੈ ਅਤੇ ਲੋਕਾਂ ਨੂੰ ਸ਼ਹਿਰ ਵਿੱਚ ਆ ਰਹੀ ਦੇਹ ਵਪਾਰ, ਟ੍ਰੈਫਿਕ ਸਮੱਸਿਆ ਆਦਿ ਮਸਲੇ ਪਹਿਲ ਦੇ ਆਧਾਰ ਤੇ ਹੱਲ ਕੀਤੇ।
ਹਾਂਜੀ।
ਮੈਂ ਅੱਜ ਡੀਐਸਪੀ ਸਬ ਡਿਵੀਜ਼ਨ ਸ਼ਾਹਕੋਟ ਦਾ ਚਾਰਜ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਔਰ ਐਸਐਸਪੀ ਸਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੁਆਇਨ ਕੀਤਾ, ਉਹਨਾਂ ਦੇ ਹੁਕਮਾਂ ਅਨੁਸਾਰ ਔਰ ਪੰਜਾਬ ਸਰਕਾਰ ਦੀਆਂ ਜੋ ਗਾਈਡਲਾਈਨਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਉਹਨਾਂ ਦੇ ਅਨੁਸਾਰ ਇਲਾਕੇ 'ਚ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣਾ ਮੇਰੀ ਪਹਿਲ ਹੋਵੇਗੀ ਔਰ ਨਾਲ ਨਾਲ ਜੋ ਪੰਜਾਬ 'ਚ ਨਸ਼ਿਆਂ ਦਾ ਮੁੱਦਾ ਹੈਗਾ, ਉਹਨੂੰ ਕਲੀਅਰ ਕਰਨ ਲਈ ਹਰ ਤਰ੍ਹਾਂ ਦਿਨ ਰਾਤ ਇੱਕ ਕੀਤਾ ਜਾਊਗਾ। ਜਿਹੜੇ ਇਲਾਕੇ 'ਚ ਨਸ਼ਾ ਵੇਚਣ ਵਾਲੇ ਹੈਗੇ ਨੇ, ਉਹਨਾਂ ਨੂੰ ਅ, ਕਾਨੂੰਨ ਦੇ ਤਹਿਤ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਬੰਦ ਕੀਤਾ ਜਾਊਗਾ ਔਰ ਜਿਹੜੇ ਇਸ ਬਿਮਾਰੀ 'ਚ ਲੁਪਤ ਹੋ ਚੁੱਕੇ ਨੇ, ਬਿਮਾਰ ਹੋ ਚੁੱਕੇ ਨੇ, ਉਹਨਾਂ ਦਾ ਇਲਾਜ ਕਰਾਉਣ ਲਈ ਪਬਲਿਕ ਨੂੰ ਤੁਹਾਡੇ ਜ਼ਰੀਏ ਬੇਨਤੀ ਹੈ ਕਿ ਉਹ ਸਾਡੇ ਨਾਲ ਸੰਪਰਕ ਕਰਨ ਤੇ ਅਸੀਂ ਉਹਨਾਂ ਨੂੰ ਕਾਨੂੰਨ ਦਾ ਇਲਾਜ ਕਰਾਉਣ ਲਈ ਹਰ ਤਰ੍ਹਾਂ ਉਪਰਾਲਾ ਕਰੀਏ। ਅ, ਅ, ਜੋ ਅੱਜ ਦੇ ਜੋ- ਅਜੋਕੇ ਸਮੇਂ ਅਨੁਸਾਰ ਨਵੇਂ ਕਾਨੂੰਨ ਦੀਆਂ ਹਦਾਇਤਾਂ ਹਰ ਤਰ੍ਹਾਂ ਦੀਆਂ ਇੰਪਲੀਮੈਂਟ ਕੀਤੀਆਂ ਜਾਣਗੀਆਂ। ਬਜ਼ੁਰਗਾਂ ਨੂੰ, ਲੇਡੀਜ਼ ਨੂੰ ਉਹਨਾਂ ਦੇ ਘਰ ਜਾ ਕੇ ਇਨਸਾਫ ਦੇਣ ਲਈ ਹਰ ਤਰ੍ਹਾਂ ਦਾ ਐਫਰਟਸ ਕੀਤੇ ਜਾਣਗੇ। ਥਾਣਿਆਂ 'ਚ, ਇਲਾਕਾ ਥਾਣਾ 'ਚ ਲਾਅ ਐਂਡ ਆਰਡਰ ਬਰਕਰਾਰ ਰੱਖਣ ਲਈ ਅ, ਨਾਕੇ, ਗਸ਼ਤਾਂ ਮੇਰੇ ਵੱਲੋਂ ਖੁਦ ਇੰਪਲੀਮੈਂਟ ਕੀਤੀਆਂ ਜਾਣਗੀਆਂ। ਜਿਹੜੇ ਮਾੜੇ ਅਨਸਰ ਹੈ, ਕੋਈ ਵਿਹਲੜ ਹੈ, ਹੁੱਲੜਬਾਜ਼ ਹੈ, ਬਿਨਾਂ ਨੰਬਰ ਪਲੇਟਾਂ ਘੁੰਮਦੇ ਆ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਕੁਛ ਟਰੈਕਟਰਾਂ ਤੇ ਅ, ਵੀ ਵੱਡੇ ਸਪੀਕਰ ਲਾਏ ਆ ਜਾਂ ਉਹਨਾਂ ਨੇ ਨੰਬਰ ਪਲੇਟਾਂ ਨਹੀਂ ਲਾਈਆਂ, ਇਸ ਤਰ੍ਹਾਂ ਦੇ ਵੀ ਵਹੀਕਲਾਂ ਤੇ ਲੋੜ ਅਨੁਸਾਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿਹੜੇ ਬੱਚੇ ਆ ਅਠਾਰਾਂ ਸਾਲ ਤੋਂ ਘੱਟ, ਉਹਨਾਂ ਨੂੰ ਅਸੀਂ ਪਹਿਲਾਂ ਵੀ ਅ, ਵੱਖ-ਵੱਖ ਸਮੇਂ ਰਿਕੁਐਸਟ ਕੀਤੀ ਹੈ ਕਿ ਉਹਨਾਂ ਦੇ ਮਾਪਿਓ ਵਹੀਕਲ ਨਾ ਦੇਣ, ਔਰ ਬਾਕੀ ਜੋ ਅੱਜ ਵੀ ਇਸ ਗੱਲ ਤੋਂ ਅ, ਨਹੀਂ ਸਮਝੇ, ਉਹਨਾਂ ਦੇ ਵੀ ਕਾਨੂੰਨ ਦਾ ਸ਼ਿਕੰਜਾ ਕੱਸਿਆ ਜਾਵੇਗਾ। ਅ, ਹਰ ਥਾਣੇ 'ਚ ਪਬਲਿਕ ਦੀ ਹਰ ਸੁਣਵਾਈ ਹੋਣ ਲਈ ਪੁਲਿਸ ਸਾਡੀ ਚੌਵੀ ਘੰਟੇ ਹਾਜ਼ਰ ਹੈ। ਮੈਂ ਵੀ ਆਪਣੇ ਦਫ਼ਤਰ, ਆਪਣੇ ਇਲਾਕੇ 'ਚ ਚੌਵੀ ਘੰਟੇ ਲਈ ਪਬਲਿਕ ਦੀ ਹਰ ਗੱਲ ਸੁਣਨ ਲਈ, ਹਰ ਕੇਸ ਲਈ ਹਾਜ਼ਰ ਹਾਂ। ਪਬਲਿਕ ਨੂੰ ਮੇਰੀ ਰਿਕੁਐਸਟ ਹੈ ਕਿ ਮੈਨੂੰ ਹਮੇਸ਼ਾ ਡਾਇਰੈਕਟਲੀ ਆਪਣੇ ਕੰਮ ਦੱਸ ਸਕਦੇ ਆ ਕਿ ਤਾਂ ਕਿ ਮੈਂ ਉਹਨਾਂ ਦਾ ਸਮੇਂ ਸਿਰ ਕੰਮ ਕਰ ਸਕਾਂ। ਕੁਛ ਇਨਸਾਨ ਅ, ਬਿਨਾਂ ਗੱਲ ਤੋਂ ਇੱਧਰ ਉੱਧਰ ਥਾਣਿਆਂ 'ਚ ਜਾਂ ਦਫ਼ਤਰਾਂ 'ਚ ਘੁੰਮਦੇ ਆ, ਉਹਨਾਂ ਨੂੰ ਵੀ ਰਿਕੁਐਸਟ ਹੈ ਕਿ ਉਹ ਅ, ਪੁਲਿਸ ਨੂੰ ਆਪਣਾ ਕੰਮ ਕਰਨ ਦੇਣ ਤਾਂ ਕਿ ਪੁਲਿਸ ਲੋਕਾਂ ਦਾ ਸਮੇਂ ਸਿਰ ਇਨਸਾਫ ਕਰੇ। ਜਿਹੜਾ ਇਨਸਾਨ ਪੁਲਿਸ ਦੇ ਕੰਮ 'ਚ ਬਿਨਾਂ ਵਜ੍ਹਾ ਅੜਿੱਕਾ ਅੜਾਉਂਦਾ, ਉਹਨਾਂ ਨੂੰ ਵੀ ਇਹ ਅਸੀਂ ਗੁਜ਼ਾਰਿਸ਼ ਕਰਾਂ ਕਿ ਉਹ ਇਹੋ ਜਿਹਾ ਕੰਮ ਨਾ ਕਰਨ। ਅਸੀਂ ਹਰ ਇਨਸਾਨ ਨੂੰ ਬਿਨਾਂ ਕਿਸੇ ਪਾਰਟੀ ਬਾਜੀ ਤੋਂ ਸਤਿਕਾਰ ਦੇਣ ਲਈ ਸਾਡੀ ਡਿਊਟੀ ਹੈ ਔਰ ਅਸੀਂ ਦੇਵਾਂਗੇ। ਤੇ ਜੋ ਮੀਡੀਆ ਨੇ ਬਹੁਤ ਵੱਡਾ ਰੋਲ ਪੰਜਾਬ ਦੀ ਖੁਸ਼ਹਾਲੀ ਲਈ ਅਦਾ ਕੀਤਾ, ਤੁਹਾਡਾ ਵੀ ਧੰਨਵਾਦ। ਔਰ ਤੁਹਾਡੇ ਜ਼ਰੀਏ ਹਰ ਇਨਸਾਨ ਤੱਕ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹ ਪੁਲਿਸ ਨੂੰ ਸਪੋਰਟ ਕਰਨ ਤਾਂ ਕਿ ਅਸੀਂ ਲਾਅ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕਰ ਸਕੀਏ ਔਰ ਪਬਲਿਕ ਜਿਹੜੀ ਆ ਉਹ ਆਪਣੇ ਸੁਖੀ ਜੀਵਨ ਆਪਣੇ ਘਰਾਂ ਮੁਹੱਲਿਆਂ 'ਚ ਗੁਜ਼ਾਰਨ। ਔਰ ਪੰਜਾਬ ਸਰਕਾਰ ਦੀਆਂ ਜਿਹੜੀਆਂ ਗਾਈਡਲਾਈਨ ਹੈਗੀਆਂ ਸਮੇਂ-ਸਮੇਂ ਤੇ ਆਈਆਂ, ਕੋਈ ਵਿਹਲੜ ਹਥਿਆਰ ਲੈ ਕੇ ਘੁੰਮਦਾ ਹੈ ਜਾਂ ਅਹ, ਬਾਹਰ ਆਪਣਾ ਸ਼ੋਅ ਅਪ ਕਰਦਾ, ਉਹ ਵੀ ਨਾ ਕਰਨ। ਔਰ ਜਿਹੜੇ ਮੇਲੇ ਤਿਉਹਾਰ ਹੈਗੇ ਆ, ਉਹ ਜਿੱਥੇ ਵੀ ਕਿਸੇ ਸੱਜਣ ਨੇ ਕਰਾਉਣਾ ਚਾਹੁੰਦੇ ਆ, ਕੋਈ ਸੰਸਥਾ ਕਰਾਉਣਾ ਚਾਹੁੰਦੀ ਹੈ, ਉਹ ਕਿਰਪਾ ਕਰਕੇ ਆਪਣੀਆਂ ਮਨਜ਼ੂਰੀਆਂ ਲੈਣ ਤਾਂ ਕਿ ਅਸੀਂ ਉਹਨਾਂ ਦੀ ਅ, ਢੁਕਵੀਂ ਜਗ੍ਹਾ ਤੇ ਉਹਨਾਂ ਨੂੰ ਸਪੋਰਟ ਵੀ ਕਰੀਏ ਤੇ ਉੱਥੇ ਉਹ ਆਪਣੇ ਆਰਾਮ ਨਾਲ ਕਰਾ ਵੀ ਸਕਣ। Thank you.